ਅਸੀਂ ਹਰ ਦੇਸ਼ 'ਚ ਇਹੀ ਚਾਹੁੰਦੇ ਹਾਂ ਵੀ ਸੁੱਖ ਸ਼ਾਂਤੀ ਨਾਲ ਜਿੱਥੇ ਜਾਏ, ਕੋਈ ਹਿੰਦੂ ਆ, ਚਾਹੇ ਸਿੱਖ ਆ, ਚਾਹੇ ਈਸਾਈ ਆ, ਸਾਰੇ ਰਲ ਮਿਲ ਕੇ ਰਹਿਣ। ਜਿੱਦਾਂ ਹਿੰਦੂਆਂ ਨਾਲ ਉੱਥੇ ਕੀਤਾ ਗਿਆ, ਅਸੀਂ ਵੱਡੀ ਤੋਂ ਵੱਡੀ ਸੰਖਿਆ 'ਚ ਖੜ੍ਹ ਕੇ ਰੋਸ ਕਰਾਂਗੇ, ਪ੍ਰਦਰਸ਼ਨ ਕਰਾਂਗੇ। ਭੈਣਾਂ ਨਾਲ, ਮਾਵਾਂ ਨਾਲ, ਧੀਆਂ ਨਾਲ ਜੋ ਕੁਝ ਹੋ ਰਿਹਾ, ਅਸੀਂ ਬਿਲਕੁਲ ਨਹੀਂ ਬਰਦਾਸ਼ਤ ਕਰਾਂਗੇ। ਜਿੱਥੋਂ ਤੱਕ ਹੋਇਆ ਅਸੀਂ ਵੱਧ ਤੋਂ ਵੱਧ ਕਰਾਂਗੇ, ਲੋੜ ਪਈ ਤਾਂ ਅਸੀਂ Bangladesh ਤੱਕ ਵੀ ਜਾਵਾਂਗੇ।
ਮਹਿਲਾਵਾਂ ਨਾਲ ਅੱਤਿਆਚਾਰ ਹੋ ਰਿਹਾ ਵਾ, ਅਸੀਂ ਪੂਰਾ ਸੰਘਰਸ਼ ਕਰਾਂਗੇ। ਪੂਰਾ ਇੰਡੀਆ ਕੀ, ਸਾਰੇ ਦੇਸ਼ ਵਿਦੇਸ਼ ਨੂੰ ਇਹ ਮੈਸੇਜ ਦੇ ਰਹੇ ਵੀ ਅਸੀਂ ਸੰਘਰਸ਼ ਕਰਾਂਗੇ। ਜਿੱਥੇ ਤੱਕ ਮਹਿਲਾਵਾਂ ਨਾਲ ਕੋਈ ਅੱਤਿਆਚਾਰ ਕਰੂਗਾ, ਮਹਿਲਾਵਾਂ ਵੀ ਚੂੜੀਆਂ ਪਾ ਕੇ ਨਹੀਂ ਖੜੂਗੀਆਂ।
ਇਸ ਲਈ ਅਸੀਂ ਵੱਧ ਤੋਂ ਵੱਧ ਵੱਡਾ ਪ੍ਰਦਰਸ਼ਨ ਕਰਾਂਗੇ। ਅਗਰ ਜਲਦ ਤੋਂ ਜਲਦ Bangladesh 'ਚ ਇਹ ਅੱ.ਤਿ.ਆ.ਚਾਰ ਨਹੀਂ ਬੰਦ ਹੋਇਆ ਤੇ ਜਿਹੜੀ ਬੱਸਾਂ ਆ ਗਈਆਂ ਅੱਜ ਮਾਤਾ ਰਾਣੀ ਮੰਦਰ ਵੱਲ ਚੱਲੀਆਂ, ਆਉਣ ਵਾਲੇ ਸਮੇਂ ਤੇ Bangladesh ਵੱਲ ਨੂੰ ਕੂਚ ਕਰਾਂਗੇ ਅਸੀਂ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। Bangladesh ਦੀ ਗੱਲ ਕੀਤੀ ਹੈ ਤਾਂ Bangladesh ਦੇ ਵਿੱਚ ਜੋ ਹਿੰਦੂਆਂ ਨਾਲ ਸੰਤਾਪ ਤੇ ਢਾਇਆ ਜਾ ਰਿਹਾ, ਉਹ ਕਿਤੇ ਨਾ ਕਿਤੇ ਦੱਸਣਯੋਗ ਨਹੀਂ ਹੈਗਾ, ਕਿਉਂਕਿ ਹਿੰਦੂਆਂ ਦੇ ਨਾਲ ਉੱਥੇ ਜੋ ਭਾਣਾ ਵਾਪਰਦਾ ਪਿਆ ਵਾ, ਉਸ ਕਰਕੇ ਜਿਹੜਾ ਹਰ ਹਿੰਦੂ ਦੇ ਵਿੱਚ ਆਕਰੋਸ਼ ਹੈਗਾ। ਤੇ ਲੁਧਿਆਣੇ ਦੀ ਗੱਲ ਕੀਤੀ ਹੈ ਤਾਂ Ludhiana ਸ਼ਹਿਰ ਤੋਂ ਵਿੱਚ ਮਹਿਲਾਵਾਂ ਜਿਹੜੀਆਂ ਕੂਚ ਕਰ ਰਹੀਆਂ ਦੁਰਗਾ ਮਾਤਾ ਮੰਦਿਰ ਦਾ, ਤੇ ਉਸ ਤੋਂ ਬਾਅਦ Bangladesh ਦੀਆਂ ਵੀ ਤਿਆਰੀ ਜਿਹੜੀ ਕੀਤੀ ਜਾਊਗੀ ਤਾਂ ਕਿ ਸਰਕਾਰ ਦੇ ਉੱਤੇ ਦਬਾਅ ਪਾਇਆ ਜਾ ਸਕੇ ਕਿ ਜੋ Bangladesh ਦੇ ਵਿੱਚ ਹੋ ਰਿਹਾ ਉਹ ਗਲਤ ਹੋ ਰਿਹਾ ਤੇ ਹਿੰਦੂਆਂ ਦੀ ਭਾਵਨਾ ਆਹਤ ਹੋ ਰਹੀਆਂ। ਸਾਹਿਬ ਜੀ, ਗੱਲਬਾਤ ਵੀ ਕਰਦੇ ਹਾਂ, ਨਿੱਕੂ ਭਾਰਤੀ ਮੌਜੂਦ ਆ। ਨਿੱਕੂ ਜੀ, Bangladesh ਦੇ ਵਿੱਚ ਜ਼ਿਆਦਤੀਆਂ ਜਿਹੜੀਆਂ ਹੋ ਰਹੀਆਂ, ਘਰਾਂ ਦੇ ਵਿੱਚੋਂ ਮਹਿਲਾਵਾਂ ਕੱਢੀਆਂ ਜਾ ਰਹੀਆਂ ਹਿੰਦੂਆਂ ਦੀਆਂ ਤੇ ਬੱਚਿਆਂ ਦੇ ਨਾਲ ਸ਼ੋਸ਼ਣ ਤੱਕ ਕੀਤਾ ਜਾ ਰਿਹਾ ਵਾ, ਇਹ ਕਿੱਥੇ ਤੱਕ ਵਾਜਬ ਹੈਗਾ?
ਅਸੀਂ ਦੇਖੋ ਹਿੰਦੁਸਤਾਨ 'ਚ ਰਹਿਣ ਵਾਲੇ ਆ, ਹਿੰਦੁਸਤਾਨ ਦੇਸ਼ ਆਜ਼ਾਦ ਆ। ਜਿੱਦਾਂ ਦਾ ਮੁਸਲਿਮ, ਸਿੱਖ, ਈਸਾਈ, ਸਿੱਖ ਸਭ ਭਾਈਚਾਰਾ ਰਹਿੰਦਾ, ਮਿਲ ਜੁਲ ਕੇ ਰਹਿੰਦਾ। ਅਸੀਂ ਹਰ ਦੇਸ਼ 'ਚ ਇਹੀ ਚਾਹੁੰਦੇ ਆ ਵੀ ਸੁੱਖ ਸ਼ਾਂਤੀ ਨਾਲ ਜਿੱਥੇ ਜਾਏ, ਕੋਈ ਹਿੰਦੂ ਆ, ਚਾਹੇ ਸਿੱਖ ਆ, ਚਾਹੇ ਈਸਾਈ ਆ, ਸਾਰੇ ਰਲ ਮਿਲ ਕੇ ਰਹਿਣ। ਜਿੱਦਾਂ ਹਿੰਦੂਆਂ ਨਾਲ ਉੱਥੇ ਕੀਤਾ ਗਿਆ, ਅਸੀਂ ਵੱਡੀ ਤੋਂ ਵੱਡੀ ਸੰਖਿਆ 'ਚ ਖੜ੍ਹ ਕੇ ਰੋਸ ਕਰਾਂਗੇ, ਪ੍ਰਦਰਸ਼ਨ ਕਰਾਂਗੇ। ਅਗਰ ਲੋੜ ਪਈ ਤੇ ਜਿੱਦਾਂ ਹਿੰਦੂ ਭਾਈਚਾਰੇ ਦੇ ਕੁਝ ਲੋਕ ਪਹੁੰਚ ਰਹੇ ਨੇ, ਅਸੀਂ ਉੱਥੇ Bangladesh ਤੱਕ ਵੀ ਜਾਵਾਂਗੇ ਹਿੰਦੂਆਂ ਦੇ ਪਿੱਛੇ।
ਲੇਕਿਨ ਗੱਲ ਕੀਤੀ ਜਾਵੇ ਇਹਦੇ ਅੰਦਰ ਇਕੱਲੀ ਬੀਜੇਪੀ ਇਹਦੇ ਪਿੱਛੇ ਸਪੋਰਟ ਕਰਕੇ ਬੈਠੀ ਹੋਈ ਹੈ, ਲੇਕਿਨ ਉਹ ਕਾਂਗਰਸ ਕਿੱਥੇ ਹੈਗੀ, ਉਹ ਸਪਾ ਕਿੱਥੇ ਹੈ, ਉਹ ਮਾਇਆਵਤੀ ਸਰਕਾਰ ਕਿੱਥੇ ਹੈਗੀ ਹੈ, ਬਸਪਾ ਕਿੱਥੇ ਹੈਗੀ ਹੈ, ਤਮਾਮ ਸਰਕਾਰਾਂ ਕਿੱਥੇ ਹੈ, ਆਮ ਆਦਮੀ ਪਾਰਟੀ ਕਿੱਥੇ ਹੈ? ਕਿ ਉਹ ਵੋਟਾਂ ਹਿੰਦੂਆਂ ਦੀ ਨਹੀਂ ਲੈਂਦੀਆਂ?
ਦੇਖੋ, ਵੋਟਾਂ ਵੇਲੇ ਤਾਂ ਹਰ ਕੋਈ ਜੀ, ਕੋਈ ਹਿੰਦੂ ਨਹੀਂ ਦੇਖਦਾ, ਕੋਈ ਮੁਸਲਿਮ ਨਹੀਂ ਦੇਖਦਾ, ਨਾ ਕੋਈ ਸਿੱਖ ਨਹੀਂ ਦੇਖਦਾ, ਨਾ ਈਸਾਈ ਦੇਖਦਾ ਜੀ, ਵੋਟ ਚਾਹੀਦੀ, ਵੋਟ ਚਾਹੀਦੀ। ਅੱਜ ਹਿੰਦੂਆਂ ਦਾ ਅੱ.ਤਿ.ਆ.ਚਾਰ ਹੋ ਰਿਹਾ, ਅੱਜ ਕਿਉਂ ਨਹੀਂ ਕੋਈ ਪਾਰਟੀਆਂ ਆ ਰਹੀਆਂ? ਨਾ ਅਕਾਲੀ ਦਲ ਅੱਗੇ ਆ ਰਹੀ ਆ, ਨਾ ਕਾਂਗਰਸ ਆ ਰਹੀ ਆ, ਨਾ ਆਪ ਆ ਰਹੀ ਆ, ਕੋਈ ਪਾਰਟੀ ਵੀ, ਸਪਾ, ਕੋਈ ਵੀ, ਕੁਛ ਵੀ ਆ, ਕੋਈ ਪਾਰਟੀ ਬੀਜੇਪੀ ਦੇ ਇਲਾਵਾ ਅੱਗੇ ਨਹੀਂ ਆ ਰਹੀ ਆ। ਇਸ ਤਰ੍ਹਾਂ ਹੀ ਇੱਦਾਂ ਅਸੀਂ ਕਿਉਂ ਬੀਜੇਪੀ ਇੱਕ ਨੰਬਰ ਕਿਉਂ ਹਿੰਦੂ ਰਾਸ਼ਟਰ ਮੰਗਦੀ ਪਈ ਆ ਵੀ ਜਿੱਦਾਂ Bangladesh 'ਚ ਹੋ ਰਿਹਾ ਜਾਂ ਪਾਕਿਸਤਾਨ 'ਚ ਹੋ ਰਿਹਾ ਜਾਂ ਹੋਰ ਇਹ ਮੁਸਲਿਮ ਕੰਟਰੀਆਂ 'ਚ ਹੋ ਰਿਹਾ ਹਿੰਦੂਆਂ ਨਾਲ, ਅਸੀਂ ਉਹ ਚੀਜ਼ ਨੂੰ ਬੰਦ ਕਰਾਉਣਾ ਗਾ।
ਲੇਕਿਨ ਇਹਦੇ ਵਿੱਚ ਗੱਲ ਕੀਤੀ ਜਾਵੇ, ਅਗਰ ਇੰਡੀਆ ਦੇ ਵਿੱਚ ਇੱਦਾਂ ਦਾ ਕੁਝ ਹੁੰਦਾ, ਸੋਸ਼ਲ ਮੀਡੀਆ ਜਿਹੜੇ ਬੈਠੇ ਹੋਏ ਨੇ, ਉਹ ਪਲੇਟਫਾਰਮ ਵਾਲੇ ਜਿਹੜੇ, ਉਹ ਫਟਾਫਟ ਹਿੰਦੂਆਂ ਨੂੰ ਟਾਰਗੇਟ ਕਰਨਾ ਸ਼ੁਰੂ ਕਰ ਦਿੰਦੇ ਨੇ। ਅੱਜ ਉਹ ਕਿੱਥੇ ਨੇ ਚਟਪੁਚ ਸੋਸ਼ਲ ਮੀਡੀਆ ਵਾਲੇ ਜਿਹੜੇ ਹੁਣ ਅੱਜ Bangladesh ਦੇ ਹਾਲਾਤ ਨਹੀਂ ਦਿਖਾ ਰਹੇ ਨੇ? ਅਗਰ ਯੂਪੀ ਦੇ ਵਿੱਚ ਕੋਈ ਐਸਾ ਕਿਸੇ ਹੋਰ ਧਰਮ ਦੇ ਉੱਤੇ ਹੁੰਦਾ ਤਾਂ ਇਸ ਸਮੇਂ ਤਾਂ ਬੜਾ ਕੁਝ ਹੋ ਸਕਦਾ ਸੀਗਾ, ਲੇਕਿਨ ਹਿੰਦੂਆਂ ਦੇ ਉੱਤੇ ਅੱ.ਤਿ.ਆ.ਚਾਰ ਹੋਣਾ ਸ਼ੁਰੂ ਹੋ ਰਿਹਾ Bangladesh ਦੇ ਵਿੱਚ, ਉਹ ਟੁੱਚ-ਪੁੱਚ ਕਿੱਥੇ ਨੇ?
कहते, जैसी जिसकी सोच वैसी कहानी लिखता है। कोई परिंदे को बंदूक तो कोई पानी रखता है। ਹਰ ਕਿਸੇ ਦੀ ਆਪਣੀ ਆਪਣੀ ਸੋਚਣੀ ਆ, ਠੀਕ ਆ। ਸਾਨੂੰ ਰੋਸ ਆ ਹਿੰਦੂਆਂ ਨਾਲ, ਸਾਡੇ ਭੈਣਾਂ ਨਾਲ, ਮਾਵਾਂ ਨਾਲ, ਧੀਆਂ ਨਾਲ ਜੋ ਕੁਝ ਹੋ ਰਿਹਾ, ਅਸੀਂ ਬਿਲਕੁਲ ਨਹੀਂ ਬਰਦਾਸ਼ਤ ਕਰਾਂਗੇ। ਜਿੱਥੋਂ ਤੱਕ ਹੋਇਆ ਅਸੀਂ ਵੱਧ ਤੋਂ ਵੱਧ ਕਰਾਂਗੇ। ਲੋੜ ਪਈ ਤਾਂ ਅਸੀਂ Bangladesh ਤੱਕ ਵੀ ਜਾਵਾਂਗੇ।
ਤੁਸੀਂ ਮਹਿਲਾ ਹੋਣ ਦੇ ਨਾਤੇ ਕੀ ਕਹੋਗੇ ਕਿ ਮਹਿਲਾਵਾਂ ਦੇ ਨਾਲ ਉੱਥੇ ਤੁਸੀਂ ਦੇਖਿਆ ਹੋਣਾ ਅੱ.ਤਿ.ਆ.ਚਾਰ ਕਿੰਨਾ ਕੀਤਾ ਜਾ ਰਿਹਾ ਵਾ? ਹਿੰਦੂ ਘਰਾਂ ਦੇ ਵਿੱਚ ਤਾਂ ਵੀ ਸੇਫ ਨਹੀਂ, ਬੰਦ ਕਰਕੇ ਸੇਫ ਨਹੀਂ ਹੈਗੇ ਨੇ।
ਮੈਂ ਨੇਹਾ ਚਨਾਲੀਆ। ਸਭ ਤੋਂ ਪਹਿਲਾਂ ਤਾਂ ਮੈਂ ਇਹੀ ਕਹਿੰਨੀ ਵੀ ਜੋ ਮਹਿਲਾਵਾਂ ਨਾਲ ਅੱ.ਤਿ.ਆ.ਚਾਰ ਹੋ ਰਿਹਾ ਵਾ, ਅਸੀਂ ਪੂਰਾ ਸੰਘਰਸ਼ ਕਰਾਂਗੇ। ਪੂਰਾ ਇੰਡੀਆ ਕੀ ਸਾਰੇ ਦੇਸ਼ ਵਿਦੇਸ਼ ਨੂੰ ਇਹ ਮੈਸੇਜ ਦੇ ਰਹੇ ਵੀ ਅਸੀਂ ਸੰਘਰਸ਼ ਕਰਾਂਗੇ। ਜਿੱਥੇ ਤੱਕ ਮਹਿਲਾਵਾਂ ਨਾਲ ਕੋਈ ਅੱ.ਤਿ.ਆ.ਚਾਰ ਕਰੂਗਾ, ਮਹਿਲਾਵਾਂ ਵੀ ਚੂੜੀਆਂ ਪਾ ਕੇ ਨਹੀਂ ਖੜੂਗੀਆਂ, ਪੂਰਾ ਸੰਘਰਸ਼ ਕਰੂਗੀਆਂ।
ਮਹਿਲਾਵਾਂ ਨੂੰ ਵੀ ਜਿਹੜਾ ਹੈਗਾ ਵਾ ਕਿ ਆਤਮ ਨਿਰਭਰ ਹੋਣਾ ਚਾਹੀਦਾ ਕਿ ਆਪਣੇ ਕੋਲ ਸ਼ਸਤਰ ਰੱਖਣੇ ਚਾਹੀਦੇ, ਅਗਰ ਇੱਦਾਂ ਦੇ ਦਰਿੰਦੇ ਜਿਹੜੇ ਆਉਂਦੇ ਨੇ ਉਹਨਾਂ ਤੇ ਉਹ ਵੀ ਕੁਛ ਨਾ ਕੁਛ ਕਾਰਵਾਈ ਕਰ ਸਕਣ।
ਅਸੀਂ ਉਹਨਾਂ ਨੂੰ ਮੌਕਾ ਹੀ ਨਹੀਂ ਦੇਵਾਂਗੇ। ਅਸੀਂ ਆਪ ਇੰਨਾ ਸੰਘਰਸ਼ ਕਰਾਂਗੇ, ਜਿੱਥੇ 10 ਮਹਿਲਾਵਾਂ ਖੜਨਗੀਆਂ ਉੱਥੇ 50 ਹੋਣਗੀਆਂ, 100 ਹੋਣਗੀਆਂ, ਲੱਖਾਂ ਕਰੋੜਾਂ, ਜਿੱਥੇ ਤੱਕ ਵੀ ਸਾਨੂੰ ਪਹੁੰਚਣਾ ਪਵੇ ਅਸੀਂ ਘਰਾਂ ਚੋਂ ਨਿਕਲਾਂਗੀਆਂ ਤੇ ਪੂਰਾ ਸੰਘਰਸ਼ ਕਰਾਂਗੇ।
ਬਿਲਕੁਲ ਗਲਤ ਹੋ ਰਿਹਾ।
ਇਹਦੀ ਆਵਾਜ਼ ਕਿੱਦਾਂ ਚੱਕੀ ਜਾ ਸਕਦੀ ਹੈ? ਸਰਕਾਰ ਤੱਕ ਕਿਉਂ ਨਹੀਂ?
ਸਾਰੇ ਰਲ ਮਿਲ ਕੇ ਕਰਨਗੇ ਤਾਂ ਤਾਂ ਹੀ ਆਵਾਜ਼ ਚੱਕੀ ਜਾਊਗੀ, ਸਾਰੀਆਂ ਭੈਣਾਂ ਨਿਕਲਣਗੀਆਂ
ਤੇ ਅੱਗੇ ਤੱਕ ਵਧਾਂਗੀਆਂ। ਐਦਾਂ ਹੀ ਅਸੀਂ ਜੋ ਇਕਜੁੱਟ ਹੋ ਕੇ Bangladesh ਤੱਕ ਵੀ ਜਾਣਾ ਪਿਆ ਤੇ ਅਸੀਂ ਆਪਣਾ ਪੂਰਾ ਹੱਕ ਲਵਾਂਗੇ।
ਤੁਸੀਂ ਇਹ ਬੱਸਾਂ ਲੁਧਿਆਣੇ ਵਾਲੀ ਕੂਚ ਕਰਦੇ ਹੋ, ਕੀ ਉੱਥੇ ਹਿੰਦੂ ਤੁਹਾਡੀ ਆਸ ਨਹੀਂ ਕਰਕੇ ਬੈਠੇ ਹੋਣਗੇ?
ਅਸੀਂ ਇਹ ਲੁਧਿਆਣੇ ਵਾਸਤੇ ਅੱਜ ਅਗਰ ਇਹ ਅੱ.ਤਿ.ਆ.ਚਾਰ ਬੰਦ ਨਹੀਂ ਹੋਇਆ, ਇਹ ਬੱਸਾਂ ਇਹ ਦੇਖ ਲਓ ਤੈਨਾਤ, ਕਰੋੜਾਂ ਦੇ ਹਿਸਾਬ ਨਾਲ ਤੈਨਾਤ ਹੋ ਗਈ ਬੱਸਾਂ ਦੀ, ਤੇ ਕਈ ਕਰੋੜ ਬੰਦਾ ਤੇ ਕਈ ਕਰੋੜ ਲੇਡੀਜ਼, ਕਿਉਂਕਿ ਅੱਜ ਉਹ ਨਾਰੀ ਸ਼ਕਤੀ ਲੇਡੀ ਜਿਹੜੀ ਆ, ਨਾਰੀ ਸ਼ਕਤੀ ਕਹਿਲਾਉਂਦੀ ਆ। ਆ ਤੁਹਾਡੇ ਸਾਹਮਣੇ ਦੇਖ ਲਓ, ਜੈਂਟਸ ਘੱਟ ਤੇ ਨਾਰੀ ਜ਼ਿਆਦਾ ਹੈ। ਇਸ ਲਈ ਅਸੀਂ ਵੱਧ ਤੋਂ ਵੱਧ ਵੱਡਾ ਪ੍ਰਦਰਸ਼ਨ ਕਰਾਂਗੇ। ਅਗਰ ਜਲਦ ਤੋਂ ਜਲਦ Bangladesh 'ਚ ਇਹ ਅੱ.ਤਿ.ਆ.ਚਾਰ ਨਹੀਂ ਬੰਦ ਹੋਇਆ ਤੇ ਜਿਹੜੀ ਬੱਸਾਂ ਹੈਗੀਆਂ ਅੱਜ ਮਾਤਾ ਰਾਣੀ ਮੰਦਰ ਵੱਲ ਚੱਲੀਆਂ, ਆਉਣ ਵਾਲੇ ਸਮੇਂ ਤੇ Bangladesh ਵੱਲ ਨੂੰ ਕੂਚ ਕਰਾਂਗੇ ਅਸੀਂ।
ਕਲਕੱਤਾ ਦਾ ਵੀ ਤੁਹਾਨੂੰ ਪਤਾ ਹੋਣਾ, ਇੱਕ ਲੇਡੀਜ਼ ਡਾਕਟਰ ਦੇ ਨਾਲ ਜਿਹੜਾ ਰੇਪ ਤੱਕ ਕਰ ਦਿੱਤਾ ਗਿਆ ਤੇ ਸਟ੍ਰਾਈਕ ਤੇ ਡਾਕਟਰ ਆ ਚੁੱਕੇ ਨੇ। ਕਿੱਦਾਂ ਦੇ ਆ ਇਨਸਾਨ ਜਿਹੜੇ ਜੰਮ ਚੁੱਕੇ ਹੋਏ ਨੇ?
ਦੇਖੋ, ਬਾਹਰਲੀ ਕੰਟਰੀਆਂ 'ਚ ਨਾਲ ਦੇ ਨਾਲ ਫਾਂਸੀ ਦਿੱਤੀ ਜਾਂਦੀ ਜਿਹਨੂੰ ਬਲਾਤਕਾਰ ਕਰਦਾ, ਕੁਝ ਵੀ ਕਰਦਾ। ਇਹ ਹਿੰਦੁਸਤਾਨ 'ਚ ਪਖੰਡਬਾਜ਼ੀ ਜ਼ਿਆਦਾ ਕਰਦੇ, ਕੇਸ ਚਲਾਉਣਾ, ਇਹ ਕਰਾਉਣਾ ਜਾਣਾ। ਜਿਹੜਾ ਵੀ ਦਰਿੰਦਾ ਇਸ ਚੀਜ਼ ਨੂੰ ਕਰਦਾ ਹੈਗਾ, ਬਲਾਤਕਾਰ ਕਰਦਾ ਜਾਂ ਧੀ ਭੈਣ ਨੂੰ ਕੁਝ ਵੀ ਕਰਦਾ, ਮਾਰ ਦਿੰਦਾ ਹੈਗਾ ਜਾਂ ਗੈਂਗ ਰੇਪ ਕਰਦਾ, ਉਹਨੂੰ ਉਸੇ ਟਾਈਮ ਫਾਂਸੀ ਆਰਡਰ ਹੋਣਾ ਚਾਹੀਦਾ, ਵਿੱਚ ਚੌਰਾਹੇ ਤੇ ਖੜਾ ਕਰਕੇ ਗੋਲੀ ਮਾਰਨੀ ਚਾਹੀਦੀ ਉਹਨੂੰ।
ਬਿਲਕੁਲ, ਦੁਬਈ
ਦੀ ਨਹੀਂ ਗੱਲ ਕੋਈ ਕੁਛ ਨਹੀਂ ਆ। ਇਹ ਜਨਾਨੀਆਂ ਤੇ ਮਹਿਲਾਵਾਂ ਤੇ ਅੱ.ਤਿ.ਆ.ਚਾਰ ਹੋ ਰਿਹਾ, ਇਹਦੇ ਵਿੱਚ ਕੋਈ ਪੋਲੀਟੀਕਲ ਨਹੀਂ ਹੈਗਾ। ਸਾਰੇ ਇਕਜੁੱਟ ਹੋ ਕੇ ਜਾਵਾਂਗੇ, ਚਾਹੇ ਕੋਈ ਕਿਸੇ ਪਾਰਟੀ ਨਾਲ ਚੱਲਦਾ, ਚਾਹੇ ਕੋਈ ਕਿਸੇ ਪਾਰਟੀ ਨਾਲ, ਪਾਰਟੀ ਦਾ ਕੋਈ ਲੈਣਾ ਦੇਣਾ ਨਹੀਂ ਹੈਗਾ।
ਬਿਲਕੁਲ, ਅਗਰ ਇਨਸਾਨੀਅਤ ਸਭ ਨੂੰ ਅੱਗੇ ਹੋਊਗੀ ਤਾਂ ਇਨਸਾਨੀਅਤ ਦਾ ਕੰਮ ਹੁੰਦਾ ਕਿ ਲੋਕਾਂ ਨੂੰ ਬਚਾਉਣਾ, ਇਨਸਾਨ ਨੂੰ ਬਚਾਉਣਾ। ਲੇਕਿਨ Bangladesh ਦੇ ਜੋ ਹਾਲਾਤ ਨੇ ਤੇ ਕਰਨਾਟਕ ਦੇ ਵਿੱਚ ਜੋ ਕਲਕੱਤਾ ਦੇ ਵਿੱਚ, ਮਾਫ ਕਰਨਾ, ਜੋ ਹੋਇਆ ਸੀਗਾ, ਉਹਦੇ ਵਿੱਚ ਵੀ ਇੱਕ ਵੱਡਾ ਆਕਰੋਸ਼ ਜਿਹੜਾ ਡਾਕਟਰਾਂ ਦੇ ਵਿੱਚ ਆ ਚੁੱਕਾ ਹੋਇਆ ਹੈ। ਓਪੀਡੀ ਦੀਆਂ ਤੱਕ ਜਿਹੜੀਆਂ ਛੱਡ ਦਿੱਤੀਆਂ ਗਈਆਂ, ਲੇਕਿਨ ਐਸੇ ਜਿਹੜੇ ਦਰਿੰਦੇ ਜਿਹੜੇ ਹੁੰਦੇ ਨੇ, ਜਿਨ੍ਹਾਂ ਨੂੰ ਇੱਜ਼ਤ ਦਾ ਨਹੀਂ ਪਤਾ ਹੁੰਦਾ, ਤਾਰ ਤਾਰ ਕਰ ਦਿੰਦੇ, ਐਸੇ ਦਰਿੰਦਿਆਂ ਨੂੰ ਸੱਚੀ ਦੁਬਈ ਤੇ ਚਾਈਨਾ ਵਰਗਾ ਹਾਂ, ਸਜ਼ਾ ਜਿਹੜੀ ਜ਼ਰੂਰ ਦੇਣੀ ਚਾਹੀਦੀ ਤਾਂ ਕਿ ਉਹਨਾਂ ਨੂੰ ਅੱਗੇ ਆਉਣ ਵਾਲੀ ਪੁਸ਼ਤਾਂ ਨੂੰ ਪਤਾ ਲੱਗ ਜਾਏ ਕਿ ਇਹ ਹਿੰਦੁਸਤਾਨ ਹੈ, ਹਿੰਦੁਸਤਾਨ ਦੇ ਵਿੱਚ ਇੱਦਾਂ ਦਾ ਕੋਈ ਵੀ ਜ਼ੁਲਮ ਕਰੇਗਾ ਤਾਂ ਉਹਦੀ ਸਜ਼ਾ ਕੀ ਹੋਊਗੀ। ਤੇ Bangladesh ਦੀ ਗੱਲ ਕੀਤੀ ਜਾਵੇ ਤਾਂ Bangladesh ਦੇ ਵਿੱਚ ਜੋ ਹਾਲਾਤ ਨੇ ਤੇ ਹਿੰਦੂਆਂ ਨੂੰ ਇਕੱਠਾ ਹੋ ਕੇ ਤੇ ਸਾਰੇ ਇਨਸਾਨਾਂ ਨੂੰ ਇਕੱਠਾ ਹੋ ਕੇ Bangladesh ਵਿੱਚ ਕੂਚ ਕਰਕੇ Bangladesh ਦੇ ਹਿੰਦੂਆਂ ਨੂੰ ਬਚਾਉਣਾ ਚਾਹੀਦਾ। Ludhiana ਦਾ ਕਹਿਣਾ ਮੈਂ ਧਰਮੇ ਨਾਲ ਵਿਸ਼ਾਲ ਕਪੂਰ, Ludhiana Live.